ਚਲੋ ਬੱਚਿਓ, ਆਪਣੇ ਆਪਣੇ ਕਾਇਦੇ ਖੋਲੋ ਤੇ ਬੋਲੋ ਊੜਾ।
ਊਠ,
ਆੜਾ
ਅੰਬ, ਈੜੀ ਇੰਜਣ।
ਛੁਕ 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 ਛੁਕ।
ਓਏ ਇੰਜਣ ਨਹੀਂ ਪੁੱਤ, ਮੈਂ ਤੇਰੀ ਰੇਲ ਬਣਾ ਦੇਣੀ ਹੈ, ਬਹਿ ਜਾ ਇੱਥੇ ਟਿਕ ਕੇ। ਚਲੋ ਅੱਗੇ ਬੋਲੋ।
ਸੱਸਾ
ਸੇਬ, ਹਾਹਾ ਹਾਥੀ, ਕੱਕਾ ਕਬੂਤਰ।
ਰੁਕੋ ਓਏ ਰੁਕੋ, ਅੱਜ ਤੋਂ ਤੁਹਾਡਾ ਨਵਾਂ ਸਿਲੇਬਸ ਆਇਆ ਹੈ। ਸਾਰੇ ਨਵੇਂ ਨਕੂੜ ਸ਼ਬਦ ਆਏ ਨੇ। ਅੱਜ ਤੋਂ ਊੜਾ ਊਠ ਨਹੀਂ, ਅੱਜ ਤੋਂ ਊੜਾ ਹੋਏਗਾ ਆਪਰੇਸ਼ਨ ਸਿੰਦੂਰ। ਊੜਾ
ਆਪਰੇਸ਼ਨ ਸਿੰਦੂਰ।
ਆੜਾ ਅਡਾਨੀ।
ਆੜਾ ਅਡਾਨੀ।
ਈੜੀ
ਮਾਸਟਰ ਜੀ, ਇਨਕਲਾਬ।
ਓਏ, ਇਹ ਕਿਹੜੇ ਮੂਰਖ ਨੇ ਸਿਖਾਇਆ ਤੈਨੂੰ? ਜਾ ਬਾਹਰ ਜਾ ਕੇ ਮੁਰਗਾ ਬਣ। ਈੜੀ ਦਾ ਮਤਲਬ ਹੁੰਦਾ ਹੈ ਇੱਕ।
ਹੈ ਇੱਕ, ਪਰ ਇੱਕ ਕੀ?
ਉਹ ਸਾਰਾ ਕੁਝ ਹੀ ਇੱਕ, ਭਾਸ਼ਾ ਇੱਕ, ਧਰਮ ਇੱਕ, ਕੌਮ ਇੱਕ ਤੇ ਚੋਣ ਵੀ ਇੱਕ, ਪਰ ਸਭ ਤੋਂ ਜ਼ਰੂਰੀ ਇਹ ਦੇਸ਼ ਇੱਕ। ਆ ਲਓ, ਇਹ ਪੜੋ ਨਵਾਂ ਕਾਇਦਾ ਤੇ ਅੱਗੇ ਪੜੋ।
ਸੱਸਾ ਸੰਸਕ੍ਰਿਤੀ,
ਸੱਸਾ
ਹਾਹਾ
ਹਿੰਦੂ, ਕੱਕਾ ਕਬੂਤਰ।
ਓਏ, ਦੇਖ ਕੇ ਨਹੀਂ ਪੜ੍ਹਦੇ ਤੁਸੀਂ। ਕੱਕਾ ਕਬੂਤਰ ਨਹੀਂ, ਅੱਜ ਤੋਂ ਕੱਕਾ ਕਮਲ ਹੋਊਗਾ।
ਪਰ ਕੱਲ ਤੱਕ ਤਾਂ ਜੀ ਕੱਕਾ ਕਬੂਤਰ ਸੀ।
ਉਹ ਉੱਤੋਂ ਨਿਊ ਐਜੂਕੇਸ਼ਨ ਪਾਲਿਸੀ ਆਈ ਹੈ, ਉਸ ਦੇ ਮੁਤਾਬਿਕ ਅੱਜ ਤੋਂ ਕੱਕਾ ਕਮਲ ਨਹੀਂ, ਕੱਕਾ ਕਬੂਤਰ ਨਹੀਂ, ਕੱਕਾ ਕਮਲ ਹੋਊਗਾ।
ਹੈਂ, ਉੱਤੋਂ?
ਵੇਖੋ ਵੇਖੋ ਵੇਖੋ।
ਪਰ ਮਾਸਟਰ ਜੀ, ਕੀ ਵੇਖੋ?
ਵੇਖੋ ਵੇਖੋ ਲੋਕੋ ਵੇਖੋ, ਸਿੱਖਿਆ ਵਿੱਚ ਬਦਲਾਅ ਵੇਖੋ।
ਸਕੂਲ ਯੂਨੀਵਰਸਿਟੀ ਵਿੱਚ ਉਸਰੇ ਵਿਸ਼ਵ ਗੁਰੂ ਦੇ ਰਾਹ ਵੇਖੋ। ਵੇਖੋ ਮੰਦਿਰ ਦਾ ਨਿਰਮਾਣ, ਇਤਿਹਾਸ ਨਵੇਂ ਦਾ ਵੇਖੋ ਗਾਣ। ਵੇਖੋ ਇਹੀ ਹੈ ਵੇਖਣ ਵਾਲਾ, ਵੇਖੋ ਮੇਰਾ ਦੇਸ਼ ਮਹਾਨ, ਵੇਖੋ ਮੇਰਾ ਦੇਸ਼ ਮਹਾਨ, ਵੇਖੋ ਮੇਰਾ ਦੇਸ਼ ਮਹਾਨ।
ਮੈਂ ਭੋਲਾ, ਹਾਂ, ਮੈਂ ਹੀ ਕੀਤਾ ਸੀ ਸਵਾਲ। ਆਖਿਰ ਕੱਕਾ ਕਬੂਤਰ ਕੱਕਾ ਕਮਲ ਚ ਤਬਦੀਲ ਹੋ ਜਾਂਦਾ ਹੈ, ਮੈਂ ਬਸ ਇੰਨਾ ਜਾਣਦਾ ਸੀ, ਪਰ ਕਿਉਂ, ਕਿਵੇਂ, ਇਹ ਸਭ ਕੁਝ ਮੈਨੂੰ ਨਹੀਂ ਸੀ ਪਤਾ। ਪਰ ਇਹ ਬਦਲਾਅ ਕਿਵੇਂ ਮੇਰੇ ਹਰ ਸੁਪਨੇ ਨੂੰ ਸਿਉਂਕ ਵਾਂਗ ਲੱਗੇਗਾ, ਇਸ ਦਾ ਪਤਾ ਲੱਗਣਾ ਹਜੇ ਬਾਕੀ ਹੈ।
ਚੰਡੀਗੜ੍ਹ ਦੇ ਨਜ਼ਾਰਿਆਂ ਨੇ ਪੱਟਿਆ ਚੰਡੀਗੜ੍ਹ। ਕੀ ਹੋ ਗਿਆ ਭੋਲਿਆ, ਕਿਹੜੀਆਂ ਸੋਚਾਂ 'ਚ ਡੁੱਬਿਆ ਪਿਆ?
ਕੀ ਦੱਸਾਂ ਯਾਰ ਤਾਰੀ, ਬਾਰ੍ਹਵੀਂ ਤਾਂ ਪੂਰੀ ਕਰ ਲਈ, ਪਰ ਇਦੂੰ ਅੱਗੇ ਕੀ? ਤੈਨੂੰ ਤਾਂ ਪਤਾ ਹੀ ਹੈ, ਬਾਰ੍ਹਵੀਂ ਬੁਰਵੀਂ ਕਰਕੇ ਨੌਕਰੀ ਕੋਈ ਮਿਲਦੀ ਨਹੀਂ ਤੇ ਅੱਗੇ ਕੈਨੇਡਾ ਜਾਣ ਜੋਗੇ ਆਪਣੇ ਕੋਲ ਪੈਸੇ ਹੈ ਨਹੀਂ। ਹੁਣ ਕੀਤਾ ਕੀ ਜਾਵੇ, ਸਮਝ ਨਹੀਂ ਆਉਂਦਾ ਯਾਰ।
ਭੋਲਿਆ, ਚੰਡੀਗੜ੍ਹ
ਟੈਂ।
ਚੰਡੀਗੜ੍ਹ ਹੈਗੀ ਇੱਕ ਯੂਨੀਵਰਸਿਟੀ ਜਿਹਦੀਆਂ ਉੱਚੀਆਂ ਉੱਚੀਆਂ ਇਮਾਰਤਾਂ ਨੇ।
ਟੈਂ।
ਉਹ ਉੱਚੀਆਂ ਇਮਾਰਤਾਂ ਦੇ ਹਨੇਰਾ ਵੇਖ ਜਦੋਂ ਆਉਂਦਾ ਏ ਭੁਚਾਲ, ਇਹ ਗਿਰ ਜਾਂਦੀ ਆ।
ਹਾਂ।
ਚੱਲ ਵੱਡਾ ਬੱਬੂ ਮਾਨ।
ਹਾਂ ਤੇ ਭੋਲਿਆ, ਵੱਡੇ ਬੁੱਧੀਜੀਵੀ, ਵਿਦਵਾਨ, ਪੜ੍ਹੇ ਲਿਖੇ ਪ੍ਰੋਫੈਸਰ, ਨਾਲੇ ਸਰਕਾਰੀ ਯੂਨੀਵਰਸਿਟੀ ਆ, ਬਹੁਤਾ ਖਰਚਾ ਵੀ ਨਹੀਂ ਹੋਣਾ। ਤੇ ਤੈਨੂੰ ਪਤਾ, ਯੂਨੀਵਰਸਿਟੀ ਦੇ ਐਨ ਵਿਚਾਲੇ ਇੱਕ ਬੜੀ ਵੱਡੀ ਟੈਂਕੀ ਆ, ਆਪਣੇ ਪਿੰਡ ਦੀ ਟੈਂਕੀ ਤੋਂ ਵੀ ਵੱਡੀ। ਲੋਕ ਉੱਥੋਂ ਦੀਆਂ ਬਹੁਤ ਸਨੈਪਾਂ ਪਾਉਂਦੇ ਆ।
ਹੋ ਜੂਨੀ ਜੋਗੀ ਦੀਆਂ ਮੁੰਦਰਾਂ ਸਟੂਸੀ ਰਾਣੀ ਸੁੰਦਰਾਂ ਨੀ ਵੱਜਦਾ ਪਤੰਦਰਾ।
ਹਾਏ, ਚੰਗਾ ਤੇਰਾ ਗੁਲਾਬ ਸਿੱਧੂ। ਹਾਂ ਤੇ ਭੋਲਿਆ, ਤੂੰ ਕੀ ਕਰਨਾ? ਲੈ ਲੈ ਪੀਯੂ ਚ ਦਾਖਲਾ ਤੇ ਫੇਰ ਦੇਖੀ ਯੂਨੀਵਰਸਿਟੀ ਰੰਗ, ਤੈਨੂੰ ਵਕੀਲ ਬਣਾ ਕੇ ਹੀ ਛੱਡੂ।
ਚੰਡੀਗੜ੍ਹ ਯੂਨੀਵਰਸਿਟੀ, ਬੁੱਧੀਜੀਵੀ ਪ੍ਰੋਫੈਸਰ, ਉੱਚੀਆਂ ਉੱਚੀਆਂ ਇਮਾਰਤਾਂ, ਵਕਾਲਤ, ਤਾਰੀਖ ਪੇ ਤਾਰੀਖ। ਉਹ ਤਾਰੀਆ, ਓਏ ਆ ਤਾਂ ਤੂੰ ਲੱਖ ਰੁਪਏ ਦੀ ਗੱਲ ਕਰਤੀ।
ਬਿਲਕੁਲ ਸਹੀ, ਤਾਰੀ ਦੀ ਗੱਲ ਲੱਖ ਰੁਪਏ ਦੀ ਨਹੀਂ, ਡੇਢ ਲੱਖ ਰੁਪਏ ਦੀ ਸੀ। ਹਾਂ, ਡੇਢ ਲੱਖ ਰੁਪਏ ਯੂਆਈਐਲਐਸ ਡਿਪਾਰਟਮੈਂਟ ਦੇ ਇੱਕ ਸਾਲ ਦੀ ਫੀਸ। ਜਿਵੇਂ ਤਿਵੇਂ ਕਰਕੇ ਭੋਲੇ ਦੇ ਬਾਪੂ ਨੇ ਆਪਣੇ ਮਾਲਕ ਤੋਂ ਐਡਵਾਂਸ ਫੜ ਕੇ ਭੋਲੇ ਦਾ ਦਾਖਲਾ ਤਾਂ ਕਰਾ ਦਿੱਤਾ, ਪਰ ਫੇਰ ਕੀ, ਚੰ- ਅਹ ਤਾਰੀ ਨੇ ਦੱਸਿਆ ਭੋਲੇ ਨੂੰ ਚੰਡੀਗੜ੍ਹ ਵਾਲੀ ਯੂਨੀਵਰਸਿਟੀ ਨੇ ਆਪਣੇ ਰੰਗ ਦਿਖਾਉਣੇ ਸ਼ੁਰੂ ਕਰ ਦਿੱਤੇ।
ਉਹ ਬੱਲੇ ਬੱਲੇ ਬੱਲੇ, ਐਡੇ ਐਡੇ ਡਿਪਾਰਟਮੈਂਟ, ਐਡੇ ਐਡੇ ਹੋਸਟਲ, ਐਡੀ ਲਾਇਬ੍ਰੇਰੀ, ਐਡੇ ਬੈਰੀਕੇਡ। ਇਹ ਭਲਾ ਯੂਨੀਵਰਸਿਟੀ ਦੇ ਵਿੱਚ ਬੈਰੀਕੇਡਾਂ ਦਾ ਕੀ ਕੰਮ? ਚੱਲ ਛੱਡ, ਤਾਰੀ ਕਹਿੰਦਾ ਸੀ ਕਿ ਇੱਕ ਵਾਰ ਹੋਸਟਲ ਮਿਲ ਜੇ, ਕਰਨਾ ਕੀ ਹੈ ਕਿ ਕਲਰਕ ਨੂੰ ਜਾ ਕੇ ਹੋਸਟਲ ਦਾ ਫਾਰਮ ਦੇਣਾ ਹੈ। ਹੋਸਟਲ ਤਾਂ ਵੱਟ ਤੇ ਪਿਆ ਹੈ। Good morning ma'am, myself Singh, Bhola Singh. I need hostel and this is my form.
ਉਹ ਚੱਜ ਨਾਲ ਨਾਮ ਨਹੀਂ ਲਿਆ ਜਾਂਦਾ ਤੇਰੇ ਤੋਂ? ਆਇਆ ਵੱਡਾ ਜੇਮਸ ਬੌਂਡ। ਨਾਲੇ ਇਹ ਹੋਸਟਲ ਹੈ, ਕੋਈ ਧਰਮਸ਼ਾਲਾ ਨਹੀਂ ਵੀ ਮੂੰਹ ਚੱਕ ਕੇ ਤੁਰੇ ਆਓ। ਸਾਡੇ ਕੋਲ ਹੈ ਨਹੀਂ ਗਿਆ ਕੋਈ ਸੀਟਾਂ। ਜਾਂ ਡੀਐਸਡਬਲਿਊ ਨਾਲ ਗੱਲ ਕਰ, ਉਹੀ ਦੇ ਸਕਦਾ ਹੋਸਟਲ।
ਤਾਂ ਹੈ ਨਹੀਂ। ਇਹ ਡੀਐਸਡਬਲਿਊ ਭਲਾ ਕਿੱਥੇ ਪੈਂਦਾ ਜੀ?
ਤੁਸੀਂ
ਅੱਛਾ, ਪਾਣੀ ਵਾਲੀ ਟੈਂਕੀ। ਸਰ, ਡਿਪਾਰਟਮੈਂਟ ਵਾਲਿਆਂ ਨੇ ਭੇਜਿਆ, ਉਹ ਕਹਿੰਦੇ ਸੀਟਾਂ ਲੈ ਕੇ ਆਓ ਡੀਐਸਡਬਲਿਊ ਤੋਂ। ਆ ਮੇਰਾ ਫਾਰਮ ਹੈ।
ਵੇ ਕੱਲਾ ਫਾਰਮ ਮੈਂ ਸੜਕ ਮਾਰਨਾ, ਜਾ ਕੇ ਡਿਪਾਰਟਮੈਂਟ ਤੋਂ ਬਕਾਇਦਾ ਸਾਈਨ ਕਰਾ ਕੇ ਲੈ ਕੇ ਆ।
ਆ ਡੀਐਸਡਬਲਿਊ ਸਰ ਨੇ ਭੇਜਿਆ, ਕਹਿੰਦੇ ਸਾਈਨ ਕਰਾ ਕੇ ਲਿਆ ਡਿਪਾਰਟਮੈਂਟ ਤੋਂ।
ਓਏ ਸਾਈਨ ਮੈਂ ਥੋੜੀ ਕਰਾਂਗੀ, ਜਾਂ ਚੇਅਰਪਰਸਨ ਕੋਲ ਜਾ।
Good afternoon sir. Sir, ਇੱਥੇ ਸਾਈਨ ਕਰਿਓ, ਮੇਰਾ ਹੋਸਟਲ ਦਾ ਫਾਰਮ ਹੈ।
ਓਏ ਮੂਰਖਾ, ਫਾਰਮ ਤਾਂ ਅਟੈਚ ਕੀਤਾ ਨਹੀਂ ਹੋਇਆ ਨਾਲ।
ਕਿਹੜਾ ਫਾਰਮ?
ਓਏ ਇਹ ਵੀ ਮੈਂ ਹੀ ਦੱਸਾਂ ਹੁਣ, ਤੁਹਾਨੂੰ ਲੱਗਦਾ ਅਸੀਂ ਵਿਹਲੇ ਬੈਠੇ ਆ। ਜਾ ਕਲਰਕ ਕੋਲ ਜਾ ਕੇ।
ਇਹਨਾਂ ਫਾਰਮ ਅਟੈਚ ਕਰਨਾ ਜੀ, ਕਿਹੜਾ ਫਾਰਮ ਹੈ?
ਉਹ ਤੈਨੂੰ ਇਹ ਵੀ ਨਹੀਂ ਪਤਾ ਕਿਹੜਾ ਫਾਰਮ ਹੈ? ਯੂਨੀਵਰਸਿਟੀ ਵਾਲਿਆਂ ਨੇ ਵੀ ਅਨਪੜ੍ਹਾਂ ਦੀ ਫੌਜ ਭਰਤੀ ਕਰ ਰੱਖੀ ਹੈ। ਆ ਲੈ ਚੱਕ ਫਾਰਮ।
ਆ ਲਓ ਜੀ ਫਾਰਮ, ਹੁਣ ਤਾਂ ਮਿਲ ਜੂ ਨਹੀਂ?
ਓਏ ਤੁਹਾਡੇ ਵਰਗਿਆਂ ਨੂੰ ਇੱਥੇ ਦਾਖਲਾ ਮਿਲ ਗਿਆ ਬਹੁਤ ਨਹੀਂ, ਹੁਣ ਹੋਸਟਲ ਵੀ ਚਾਹੀਦਾ ਵੱਡੇ ਸ਼ਹਜ਼ਾਦਿਆਂ ਨੂੰ। ਤੁਹਾਡੇ ਵਰਗੇ ਮਾਪੇ ਤੁਹਾਨੂੰ ਇੱਥੇ ਜੰਮ ਜੰਮ ਸੁੱਟੀ ਜਾਂਦੇ ਨੇ, ਫਿਰ ਕਹਿੰਦੇ ਹੋ ਜੀ ਸਰਕਾਰ ਤਾਂ ਸਾਡੇ ਲਈ ਕੁਝ ਕਰਦੀ ਨਹੀਂ। ਸਰਕਾਰ ਕੀ ਕਰੇ ਜੀ ਭਲਾ? ਜਾ ਚੱਕ।
ਧੰਨਵਾਦ। ਆ ਲਓ ਸਰ, ਹੁਣ ਤਾਂ ਮਿਲ ਜੂਗਾ ਨਾ ਜੀ ਹੋਸਟਲ?
ਹੂੰ, ਕੀ ਨਾਂ ਤੇਰਾ?
ਜੀ ਭੋਲਾ ਸਿੰਘ।
ਹਾਂ ਤੇ ਭੋਲਿਆ, ਮੇਰਾ ਮਤਲਬ ਭੋਲਿਆ।
ਦੇਖ, ਹੋਸਟਲ ਤਾਂ ਤੈਨੂੰ ਮਿਲ ਨਹੀਂ ਸਕਦਾ।
ਪਰ ਕਿਉਂ ਜੀ?
ਓ ਬਈ ਭੋਲਿਆ, ਜੇ ਤੈਨੂੰ ਹੋਸਟਲ ਦਿੱਤਾ ਤਾਂ ਸਾਡੇ ਸਰ ਦੀ ਪ੍ਰਮੋਸ਼ਨ ਕਿਵੇਂ ਹੋਊ ਭਲਾ?
ਪ੍ਰਮੋਸ਼ਨ? ਮੈਂ ਮਤਲਬ ਨਹੀਂ ਸਮਝਿਆ ਸਰ।
ਓਏ, ਮਤਲਬ ਕਿ ਢੱਠੇ ਖੂਹ 'ਚ। ਵੇਖ, ਗੱਲ ਸਿੱਧੀ ਤੇ ਸਪਸ਼ਟ, ਸੀਟਾਂ ਹੈ ਨਹੀਂ, ਹੋਸਟਲ ਖਚਾ ਖਚ ਭਰੇ ਪਏ ਆ।
ਸੀਟਾਂ ਹੈ ਨਹੀਂ? ਪਰ ਮੈਂ ਤਾਂ ਆਪਦੇ ਅੱਖੀਂ ਦੇਖਿਆ, ਸਾਰੇ ਹੋਸਟਲ ਖਾਲੀ ਪਏ ਆ। ਤੁਹਾਡੇ ਸਰਕਾਰੀ ਤਾਲੇ ਸਾਰੇ ਕਮਰੇ ਮੂਹਰੇ ਲੱਗੇ ਹੋਏ ਆ।
ਸਰ,
ਓਏ, ਸਰਸਰੀ ਕਰੀਏ ਨਾ, ਅੱਗੇ ਵੀ ਬੋਲ ਕੁਝ।
अरे सर, वो तो मैं फोटो के लिए पोज दे रहा था। मेरा नाम गजेंद्र गोदी है। मेरी तारीफ, मैं उसका बेटा हूँ जिसकी छाती छप्पन इंच की है और मुझे हॉस्टल चाहिए।
ਹਾਂਜੀ ਬੇਟਾ, ਹਾਂਜੀ, ਉੱਤੋਂ ਫੋਨ ਆ ਗਿਆ ਸੀ। ਹਾਂਜੀ ਹਾਂਜੀ ਬੇਟਾ, ਤੁਹਾਨੂੰ ਹੀ ਹੋਸਟਲ ਦੇਵਾਂਗੇ। ਤੁਸੀਂ ਤਾਂ ਸਾਡੇ ਸਰ ਦੀ ਪ੍ਰਮੋਸ਼ਨ ਹੋ। ਜੇ ਤੁਹਾਨੂੰ ਨਹੀਂ ਦੇਵਾਂਗੇ, ਭਲਾ ਕਿਹਨੂੰ ਦੇਵਾਂਗੇ? ਇਹਨੂੰ?
ਪਰ ਮੈਨੂੰ ਕਿਉਂ ਨਹੀਂ ਜੀ?
ਖਾਕੀ ਨਿੱਕਰ ਜੋ ਪਾਏ, ਐਡਮਿਸ਼ਨ ਮਿਲ ਜਾਏ। ਖਾਕੀ ਨਿੱਕਰ ਜੋ ਪਾਏ, ਐਡਮਿਸ਼ਨ ਮਿਲ ਜਾਏ। ਸ਼ਰਨ ਕਮਲ ਕੀ ਮੇ ਜੋ ਆਏ, ਹੋਸਟਲ ਮਿਲ ਜਾਏ, ਹੋਸਟਲ ਮਿਲ ਜਾਏ। ਓਏ, ਕਿਸਮਤ ਖੁੱਲ ਜਾਏ, ਕਿਸਮਤ ਖੁੱਲ ਜਾਏ।
ਹੋਸਟਲ ਤਾਂ ਨਾ ਮਿਲ ਸਕਿਆ। ਬਾਪੂ ਨੇ ਮਜ਼ਦੂਰੀ ਚੋਂ ਹੋਰ ਕਟੌਤੀ ਕਰਕੇ ਮੇਰੇ ਕਮਰੇ ਲਈ ਪੈਸੇ ਭੇਜੇ, ਪਰ ਦਿੱਕਤਾਂ ਦੀ ਲੜੀ ਇੱਥੇ ਨਹੀਂ ਸੀ ਮੁੱਕਦੀ। ਕੰਡਿਆਂ ਦੀ ਵੇਲ ਬਣ ਕੇ ਇਹਨੇ ਮੇਰੇ ਪੜ੍ਹਨ ਦੇ ਸੁਪਨੇ ਨੂੰ ਹਾਲੇ ਹੋਰ ਲਹੂ ਲੁਹਾਨ ਕਰਨਾ। ਆਓ ਤੁਹਾਨੂੰ ਦਿਖਾਉਣੇ ਆ ਯੂਨੀਵਰਸਿਟੀ ਦਾ ਇੱਕ ਹੋਰ ਰੰਗ, ਯੂਨੀਵਰਸਿਟੀ ਦੀ ਇੱਕ ਕਲਾਸ।
ਸੋ ਬੱਚਿਓ, ਅੱਜ ਅਸੀਂ ਪੜਾਂਗੇ ਕਿ ਗਾਂ ਦੇ ਮਲ ਮੂਤਰ ਦੇ ਵਿੱਚ ਕਿਹੜੇ ਕਿਹੜੇ ਗੁਣ ਹੁੰਦੇ ਨੇ।
ਪਿੱਛੋਂ ਪਿੱਛੋਂ ਦੀ ਆਜੋ, ਪਿੱਛੋਂ ਦੀ, ਪਿੱਛੋਂ ਦੀ।
ਕੀ ਤੁਹਾਨੂੰ ਪਤਾ ਹੈ ਗਾਂ ਦੇ ਮਲ ਮੂਤਰ ਦੇ ਵਿੱਚ ਰੇਡੀਓ ਐਕਟਿਵ ਕਿਰਨਾਂ ਰੋਕਣ ਦੀ ਸ਼ਕਤੀ ਹੁੰਦੀ ਹੈ? ਜੇ ਤੁਹਾਡੇ ਉੱਤੇ ਕਦੇ ਰੇਡੀਓ ਐਕਟਿਵ ਹਮਲਾ, ਨਿਊਕਲੀਅਰ ਹਮਲਾ ਹੋ ਜੇ ਤਾਂ ਘਬਰਾਉਣਾ ਨਹੀਂ ਬੱਚਿਓ। ਤੁਸੀਂ ਫਟਾਫਟ ਆਪਣੇ ਆਪ ਨੂੰ ਇੱਕ ਟੋਏ ਵਿੱਚ ਸੁੱਟ ਲੈਣਾ ਹੈ ਤੇ ਉੱਤੋਂ ਗੋਹਾ ਪਾ ਲੈਣਾ ਹੈ ਤੇ ਮਜਾਲ ਹੈ ਵੀ ਕੋਈ ਨਿਊਕਲੀਅਰ ਐਕਟੀਵਿਟੀ ਤੁਹਾਡਾ ਕੁਝ ਵੀ ਵਿਗਾੜ ਜੇ। ਹੋਰ ਤਾਂ ਹੋਰ, ਦੇਸੀ ਗਾਂ ਦੇ ਪਿਸ਼ਾਬ ਦੇ ਪੀਲਾ ਰੰਗ ਦਾ ਕਾਰਨ ਪਤਾ ਕੀ ਹੈ? ਉਹਦਾ ਕਾਰਨ ਹੈ ਉਹਦੇ ਵਿਚਲੀ ਸੋਨੇ ਦੀ ਮਾਤਰਾ।
ਸੋਨੇ ਦੀ ਮਾਤਰਾ?
The government expenditure on the capitalist class will bring economic prosperity to the whole country. If you study the trickle down effect thoroughly, you would surely justify the cuts on corporate tax and waiving of loans of the corporate. ਤਾਂ ਸੁਣੋ ਬੱਚਿਓ, ਹਜ਼ਾਰਾਂ ਸਾਲ ਪਹਿਲਾਂ ਭਾਰਤ ਦਾ ਸਵਰਨ ਯੁੱਗ ਹੁੰਦਾ ਸੀ, ਜਦੋਂ ਇੱਥੇ ਸਿੱਖਿਆ, ਵਿਗਿਆਨ ਤੇ ਸਿਹਤ ਸਹੂਲਤਾਂ ਦਾ ਸਿਖਰ ਹੁੰਦਾ ਸੀ। ਕਿਧਰੇ ਹਵਾਈ ਜਹਾਜ਼ ਜੈਟ ਉੱਡਦੇ ਸੀ ਤੇ ਕਿਧਰੇ ਪਲਾਸਟਿਕ ਸਰਜਰੀਆਂ ਹੁੰਦੀਆਂ ਸਨ। ਪਰ ਫੇਰ ਕੀ, ਫੇਰ ਇੱਥੇ ਵਿਦੇਸ਼ੀਆਂ ਨੇ, ਜਾਣੀ ਕਿ ਮੁਸਲਮਾਨਾਂ ਨੇ ਹਮਲਾ ਕਰ ਦਿੱਤਾ ਤੇ ਭਾਰਤ ਤੋਂ ਉਸਦੀ ਅਮੀਰ ਸੱਭਿਅਤਾ ਖੋਹ ਲਈ ਗਈ।
ਨਹੀਂ ਨਹੀਂ, ਉਹ ਠੀਕ ਹੀ।
ਭਾਰਤ ਦੇ ਵਿਸ਼ਵ ਗੁਰੂ ਬਣਨ ਦੀ ਰਾਹ ਵਿੱਚ ਇਹ ਟੁਕੜੇ ਟੁਕੜੇ ਗੈਂਗ ਵਰਗੇ ਦੇਸ਼ ਧਰੋਹੀ ਅੱਜ ਸਭ ਤੋਂ ਵੱਡੇ ਰੋੜੇ ਨੇ। ਇਹਨਾਂ ਦੇਸ਼ ਧਰੋਹੀਆਂ ਤੇ ਯੂਏਪੀਏ ਵਰਗੇ ਸਖਤ ਕਾਨੂੰਨ ਮੜ੍ਹ ਕੇ ਇਹਨਾਂ ਨੂੰ ਅੱਜ ਜੇਲ੍ਹਾਂ ਵਿੱਚ ਸੁੱਟ ਦੇਣਾ ਚਾਹੀਦਾ ਹੈ। ਤੁਹਾਨੂੰ ਯੂਨੀਵਰਸਿਟੀ 'ਚ ਵੀ ਇਹੋ ਜਿਹੇ ਦੇਸ਼ ਧਰੋਹੀ ਮਿਲ ਜਾਣਗੇ, ਪਰ ਤੁਹਾਨੂੰ ਇਹਨਾਂ ਤੋਂ ਬਚ ਕੇ ਰਹਿਣਾ ਹੈ। ਤੁਹਾਡੇ ਮਾਪਿਆਂ ਨੇ ਤੁਹਾਨੂੰ ਇੱਥੇ ਪੜ੍ਹਨ ਭੇਜਿਆ ਹੈ, ਰਾਜਨੀਤੀ ਕਰਨ ਨਹੀਂ।
ਹੈਂ, ਇਹ ਕੀ?
ਇਹ ਕੀ?
ਇਹ ਕੀ?
ਸਮਝੋ ਗੋਹੇ ਦਾ ਵਿਗਿਆਨ, ਸਵਰਨ ਕਾਲ ਦੀ ਕਰੋ ਪਛਾਣ, ਸੰਸਕ੍ਰਿਤੀ ਵੱਲ ਕਰੋ ਧਿਆਨ, ਅਖੰਡ ਭਾਰਤ ਦਾ ਹੋ ਨਿਰਮਾਣ, ਯੂਏਪੀਏ ਸਾਡਾ ਕੋਟਾ, ਦੇਸ਼ ਧਰੋਹੀ ਤਿੱਖੇ ਬਾਣ, ਟੁਕੜੇ ਟੁਕੜੇ ਜੋ ਕੋਈ ਕਰਦਾ ਉਸਦੇ ਸੀਨੇ ਵਿੱਚ ਖੁੱਭ ਜਾਣ।
ਲੰਘ ਜਾਓ, ਲੰਘ ਜਾਓ।
ਉੱਤੋਂ ਆਇਆ ਇਹ ਫਰਮਾਨ, ਉੱਤੋਂ ਆਇਆ ਇਹ ਫਰਮਾਨ, ਇੰਜ ਬਣੇਗਾ ਦੇਸ਼ ਮਹਾਨ, ਇੰਜ ਬਣੇਗਾ ਦੇਸ਼ ਮਹਾਨ।
ਉੱਤੋਂ ਆਇਆ ਇਹ ਫਰਮਾਨ। ਇੱਕ ਤਾਂ ਜਿੱਦਣ ਦਾ ਯੂਨੀਵਰਸਿਟੀ ਦਾਖਲਾ ਲਿਆ, ਪ੍ਰੋਫੈਸਰ ਹੈਗੇ ਹੀ ਬਹੁਤ ਘੱਟ ਨੇ, ਤੇ ਜੋ ਹੈਗੇ ਨੇ ਉਹ ਆਉਂਦੇ ਬਹੁਤ ਘੱਟ ਨੇ, ਤੇ ਜੋ ਆਉਂਦੇ ਨੇ ਉਹ ਆ ਕੇ ਫਿਰ ਗੋਹੇ ਦੀਆਂ ਸ਼ਕਤੀਆਂ ਗਿਣਾਉਣ ਬਹਿ ਜਾਂਦੇ ਆ, ਵੈਦਿਕ ਕਾਲ ਦੇ ਵਿੱਚ ਹਵਾਈ ਜਹਾਜ਼ ਉਡਾਉਣ ਲੱਗ ਪੈਂਦੇ ਆ, ਤੇ ਵਿਰੋਧ ਕਰਨ ਵਾਲਿਆਂ ਨੂੰ ਵਿਰੋਧ ਕਰਨ ਵਾਲਿਆਂ ਨੂੰ ਦੇਸ਼ ਧਰੋਹੀ ਦੱਸਦੇ। ਓਏ ਅੱਧੂ ਤਾਂ ਮੇਰੇ ਕਸਬੇ ਦੇ ਲੋਕ ਸਿਆਣੇ ਸੀ, ਘੱਟੋ ਘੱਟ ਗੋਹੇ ਨੂੰ ਵੇਖ ਕੇ ਪਾਸੋਂ ਦੀ ਤਾਂ ਲੰਘ ਜਾਂਦੇ ਸੀ, ਪਰ ਇੱਥੋਂ ਦੇ ਬੁੱਧੀਜੀਵੀ, ਗੂੜ ਗਿਆਨੀ, ਪੀ ਐਚ ਡੀ ਹੋਲਡਰ ਇਹ ਤਾਂ ਗੋਹੇ ਨੂੰ ਖਾਣ ਤੱਕ ਦੀਆਂ ਗੱਲਾਂ ਕਰਦੇ ਨੇ। ਸੋਚਿਆ ਸੀ ਯੂਨੀਵਰਸਿਟੀ ਦੇ ਵਿੱਚ ਦਾਖਲਾ ਲਵਾਂਗਾ, ਚੰਗਾ ਪੜ੍ਹ ਲਿਖ ਕੇ ਇੱਕ ਚੰਗਾ ਜਿਹਾ ਵਕੀਲ ਬਣੂੰਗਾ, ਪਰ ਯੂਨੀਵਰਸਿਟੀ ਦੀ ਪੜ੍ਹਾਈ ਦਾ ਇਹ ਪੱਧਰ ਕਿ ਮੈਨੂੰ ਚੰਗਾ ਇਨਸਾਨ ਵੀ ਬਣਨ ਦਊਗਾ? ਇਹ ਬੇਚੈਨੀ, ਇਹ ਘੁਟਨ, ਇਹ ਸਭ ਕੁਝ ਕਿਉਂ ਹੈ?
ਟਿੰਗ ਟੋਂਗ ਟਿੰਗ ਟੋਂਗ ਟਿੰਗ ਟੋਂਗ।
ਕੀ ਹੋਇਆ?
ਤੁਹਾਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਤੁਹਾਡੇ ਇਸ ਸਾਲ ਦੀ ਦੂਜੀ ਇੰਸਟਾਲਮੈਂਟ, ਜੋ ਕਿ ਪੰਜਾਹ ਹਜ਼ਾਰ ਰੁਪਏ ਹੈ, ਹਲੇ ਪੈਂਡਿੰਗ ਹੈ। ਛੇਤੀ ਤੋਂ ਛੇਤੀ ਇਸ ਦਾ ਭੁਗਤਾਨ ਕਰੋ, ਨਹੀਂ ਤਾਂ ਆਪਣਾ ਜੁੱਲੀ ਬਿਸਤਰਾ ਬੰਨ੍ਹ ਕੇ ਘਰੇ ਦਫਾ ਹੋਣ ਲਈ ਤਿਆਰ ਹੋ ਜਾਓ।
ਪੰਜਾਹ ਹਜ਼ਾਰ ਰੁਪਏ? ਪਰ ਇਹ ਤਾਂ ਪੱਚੀ ਹਜ਼ਾਰ ਸੀ, ਇਹ ਦੁੱਗਣੀ ਕਦੇ ਹੋ ਗਈ?
ਟਿੰਗ ਟੋਂਗ ਟਿੰਗ ਟੋਂਗ।
ਹਾਏ, ਹੁਣ ਕੀ ਹੋ ਗਿਆ?
ਤੁਹਾਡੀ ਐਗਜ਼ਾਮ ਫੀਸ ਵਿੱਚ ਪੰਜ ਪ੍ਰਤੀਸ਼ਤ ਦਾ ਵਾਧਾ ਕੀਤਾ ਗਿਆ ਹੈ। ਜੇ ਪੇਪਰ ਦੇਣੇ ਹਨ ਤਾਂ ਜਲਦੀ ਇਸ ਦਾ ਭੁਗਤਾਨ ਕਰੋ।
ਚਾਰ ਸੌ ਰੁਪਏ ਦਾ ਵਾਧਾ। ਓਏ ਇਹ ਤਾਂ ਵੀ, ਓਏ ਹੁਣ ਕੀ ਹੈ?
ਟਿੰਗ ਟੋਂਗ ਟਿੰਗ ਟੋਂਗ। ਤੁਹਾਡੀ ਮੈਸ ਕੰਟੀਨ ਦਾ ਬਿੱਲ ਜੀ ਐਸ ਟੀ ਮਿਲਾ ਕੇ ਪੰਜ ਹਜ਼ਾਰ ਰੁਪਏ ਹੈ।
ਪੰਜ ਹਜ਼ਾਰ ਰੁਪਏ? ਇੰਨਾ ਤਾਂ ਮੈਂ ਖਾਧਾ ਹੀ ਨਹੀਂ। ਇਹ ਲਗਾਤਾਰ ਫੀਸਾਂ ਜੇ ਇਦਾਂ ਹੀ ਵੱਧਦੀਆਂ ਰਹੀਆਂ ਤਾਂ ਮੇਰੀ ਵਕਾਲਤ ਤਾਂ ਗਈ ਸਮਝੋ। ਹੁਣ ਕੀ ਕੀਤਾ ਜਾਵੇ? ਹਾਂ, ਤਾਰੀ ਕਹਿੰਦਾ ਸੀ ਕਿ ਯੂਨੀਵਰਸਿਟੀ ਦੀ ਕੌਂਸਲ ਹੁੰਦੀ ਹੈ ਤੇ ਕੌਂਸਲ ਦਾ ਹੁੰਦਾ ਇੱਕ ਪ੍ਰਧਾਨ, ਉਹਦੇ ਕੋਲ ਜਾਣਾ, ਹੋ ਸਕਦਾ ਉਹ ਮਸਲਾ ਹੱਲ ਕਰ ਦੇਵੇ। ਬਈ ਮੈਂ ਯੂ ਐਲ ਐਸ ਡਿਪਾਰਟਮੈਂਟ ਤੋਂ ਭੋਲਾ, ਡਿਪਾਰਟਮੈਂਟ ਦੀ ਫੀਸ, ਐਗਜ਼ਾਮੀਨੇਸ਼ਨ ਫੀਸ ਤੇ ਜੀ ਐਸ ਟੀ ਸਾਰਾ ਕੁਝ ਵੱਧਦਾ ਜਾ ਰਿਹਾ। ਬਾਈ ਤੁਸੀਂ ਕੁਝ ਕਰੋ, ਮੇਰੇ ਤੋਂ ਗਰੀਬ ਤੋਂ ਇੰਨਾ ਨਹੀਂ ਭਰਿਆ ਜਾਣਾ।
ਵੇਖ ਉਸਤਾਦ, ਸੱਚੀ ਦੱਸਾਂ, ਨਿਰਾ ਹੀ ਧੱਕਾ ਯਾਰ। ਪਰ ਇਹ ਫੀਸਾਂ ਘਟਾਉਣੀਆਂ ਵਧਾਉਣੀਆਂ ਨਾ ਆ ਮੇਰੇ ਵੱਸ ਦਾ ਕੰਮ ਨਹੀਂ। ਇਹ ਸਾਰਾ ਕੰਮ ਹੈ ਸੈਨੇਟ ਦਾ, ਤੇ ਸੈਨੇਟ 'ਚ ਮੇਰੀ ਕੋਈ ਸੁਣਵਾਈ ਨਹੀਂ। ਤੂੰ ਇੱਕ ਕੰਮ ਕਰੀਂ, ਤੂੰ ਸੈਨੇਟ ਕੋਲ ਜਾਈਂ, ਪਰ ਦੇਖ, ਤੈਨੂੰ ਇੱਥੋਂ ਖਾਲੀ ਹੱਥ ਛੱਡਦਿਆਂ ਮੈਨੂੰ ਚੰਗਾ ਜਿਹਾ ਨਹੀਂ ਲੱਗਦਾ। ਆ ਤੂੰ ਸਟਿੱਕਰ ਲੈ, ਆਪਾਂ ਗੱਡੀ 'ਚ ਬਹਿ ਕੇ ਰੀਲ ਬਣਾਉਣੇ ਆ।
ਉਹ ਜਾ ਓਏ, ਤਾਂ ਰੀਲਾਂ ਵਾਲੇ ਪ੍ਰਧਾਨ ਨੇ, ਇਹਨਾਂ ਨੇ ਕੀ ਕਰਨਾ ਹੋਇਆ। ਮੈਂ ਸੈਨੇਟ ਕੋਲ ਜਾਣਾ, ਹੋ ਸਕਦਾ ਉਹ ਮਸਲਾ ਹੱਲ ਕਰ ਦੇਵੇ। ਗੁੱਡ ਆਫਟਰਨੂਨ ਮੈਮ। ਮੈਮ, ਮੈਂ ਸੈਨੇਟਰਾਂ ਨਾਲ ਫੀਸ ਘਟਾਉਣ ਬਾਰੇ ਗੱਲ ਕਰਨੀ ਸੀ।
ਓਏ ਮੂਰਖਾ, ਤੈਨੂੰ ਨਹੀਂ ਪਤਾ ਇੱਕ ਸਾਲ ਤੋਂ ਯੂਨੀਵਰਸਿਟੀ ਦੀ ਸੈਨੇਟ ਖਤਮ ਕੀਤੀ ਹੋਈ ਹੈ। ਇੱਥੇ ਨਹੀਂ ਲੱਭਣਾ ਤੈਨੂੰ ਕੁਝ, ਭਾਲਦਾ ਫੀਸਾਂ ਚ ਕਟੌਤੀਆਂ, ਕਿਤੇ ਹੋਰ ਜਾ ਕੇ ਲੱਭ।
ਉਹ ਮੈਨੂੰ ਤਾਂ ਪਤਾ ਹੀ ਅੱਜ ਲੱਗਿਆ ਸੀ ਕਿ ਸੈਨੇਟ ਵਰਗੀ ਕੋਈ ਚੀਜ਼ ਹੁੰਦੀ ਹੈ। ਇਹਨਾਂ ਨੇ ਖਤਮ ਵੀ ਕਰਤੀ। ਹੁਣ ਕਿੱਥੇ ਡੀ ਐਸ ਡਬਲਿਊ, ਹੋ ਸਕਦਾ ਉਹ ਮਸਲਾ ਹੱਲ ਕਰੇ। Good afternoon sir. Sir, department ਦੀ ਫੀਸ ਤੁਹਾਨੂੰ ਪਤਾ ਹੀ ਹੈ ਕਿੰਨੀ ਵੱਧ ਚੁੱਕੀ ਹੈ। ਮੈਂ ਗਰੀਬ ਦਾ ਬੱਚਾ, ਮਜ਼ਦੂਰ ਪਰਿਵਾਰ ਚੋਂ ਆਉਣਾ ਹੈ, ਇੰਨੀ ਫੀਸ ਨਹੀਂ ਭਰ ਸਕਦਾ ਜੀ, ਤੁਸੀਂ ਕੁਝ ਕਰੋ।
ਦੇਖੋ ਬੱਚੇ, ਪਹਿਲੀ ਗੱਲ ਤਾਂ ਇਹ ਹੈ ਕਿ ਚਾਦਰ ਵੇਖ ਕੇ ਪੈਰ ਪਸਾਰਨੇ ਚਾਹੀਦੇ ਆ। ਦੂਜਾ, ਫੀਸਾਂ ਦੇ ਮਾਮਲੇ 'ਚ ਮੈਂ ਕੁਝ ਬਹੁਤਾ ਕਰ ਨਹੀਂ ਸਕਦਾ। ਇਹ ਸਾਰੇ ਫਰਮਾਨ ਉੱਤੋਂ ਹੀ ਆਉਂਦੇ ਆ, ਉੱਤੇ ਜਾ ਕੇ ਵੀਸੀ ਨਾਲ ਗੱਲ ਕਰੋ।
ਮੈਮ, ਸਾਡੀ ਡਿਪਾਰਟਮੈਂਟ ਦੀ ਫੀਸ, ਐਗਜ਼ਾਮੀਨੇਸ਼ਨ ਫੀਸ ਸਭ ਕੁਝ ਵੱਧ ਰਿਹਾ ਹੈ। ਮੈਂ ਇੰਨੀਆਂ ਫੀਸਾਂ ਨਹੀਂ ਭਰ ਸਕਦਾ, ਤੁਸੀਂ ਕੁਝ ਕਰੋ ਜੀ।
ਦੇਖ ਭੋਲਿਆ, ਤੇਰਾ ਕੋਰਸ ਹੈ ਸੈਲਫ ਫਾਈਨੈਂਸ। ਕਿਹੜਾ ਕੋਰਸ ਹੈ?
Self finance
Self finance course.
ਇਸ ਦਾ ਮਤਲਬ ਸਰਕਾਰੀ ਮਦਦ ਕੋਈ ਨਹੀਂ, ਪੜ੍ਹਾਈ ਦਾ ਸਾਰਾ ਖਰਚਾ ਤੈਨੂੰ ਆਪ ਹੀ ਚੁੱਕਣਾ ਪਊ। ਤੇ ਜੇ ਤੇਰੀ ਹੈਸੀਅਤ ਹੀ ਨਹੀਂ ਸੀ ਇੱਥੇ ਪੜ੍ਹਨ ਦੀ ਤਾਂ ਦਾਖਲਾ ਕਿਉਂ ਲਿਆ?
ਹੈਸੀਅਤ? ਜੇ ਗੱਲ ਸਾਰੀ ਹੈਸੀਅਤ ਦੀ ਹੈ ਤਾਂ ਫਿਰ ਇਹ ਸਰਕਾਰੀ ਯੂਨੀਵਰਸਿਟੀ ਦਾ ਬੋਰਡ ਕਿਉਂ? ਜੇ ਸਰਕਾਰੀ ਯੂਨੀਵਰਸਿਟੀਆਂ ਹੁੰਦੀਆਂ ਨੇ ਤਾਂ ਉਹ ਸਾਡੇ ਵਰਗਿਆਂ ਲਈ ਨੇ, ਜਿ- ਜਿਹੜੇ ਜੰਮਦਿਆਂ ਸਾਰ ਸੋਨੇ ਦਾ ਚਮਚਾ ਲੈ ਕੇ ਪੈਦਾ ਨਹੀਂ ਹੋਏ। ਜੇ ਗੱਲ ਸਾਰੀ ਹੈਸੀਅਤ ਦੀ ਹੈ ਤਾਂ ਫਿਰ ਇਹ ਕੀ ਸਭ ਛਲਾਵਾ ਹੈ ਕਿ ਸਭ ਨੂੰ ਸਿੱਖਿਆ ਦਾ ਮੁਫਤ ਅਧਿਕਾਰ? ਕੀ ਸਾਡੇ ਹੱਥਾਂ ਪੈਰਾਂ 'ਚ ਸਾਡੀ ਹੈਸੀਅਤ ਦੀਆਂ ਬੇੜੀਆਂ ਸਾਨੂੰ ਪੜ੍ਹਨ ਦੇਣਗੀਆਂ?
ਉਹ ਬਹੁਤੀ ਬਕਵਾਸ ਨਾ ਕਰ। ਨਾਲੇ ਜੇ ਫੀਸਾਂ ਨਾ ਵਧਾਈਆਂ ਤਾਂ ਯੂਨੀਵਰਸਿਟੀ ਕਿਵੇਂ ਚੱਲੂ?
ਉਹ ਇਹੋ ਜਿਹੀ ਯੂਨੀਵਰਸਿਟੀ ਚਲਾਉਣ ਦਾ ਵੀ ਕੀ ਫਾਇਦਾ ਜਿੱਥੇ ਸਾਡੇ ਵਰਗੇ ਲੋਕ ਹੀ ਨਾ ਪੜ੍ਹ ਸਕਣ।
ਉਹ ਤੁਹਾਡੇ ਵਰਗੇ ਮੁਫਤਖੋਰ ਤਾਂ ਹਰ ਚੀਜ਼ ਮੁਫਤ ਭਾਲਦੇ ਨੇ, ਰੁਜ਼ਗਾਰ ਮੁਫਤ, ਰੋਟੀ ਮੁਫਤ, ਤੇ ਹੁਣ ਸਿੱਖਿਆ ਵੀ ਮੁਫਤ। ਤੁਸੀਂ ਮੁਫਤਖੋਰ ਦੇਸ਼ ਦੀ ਤਰੱਕੀ ਦੀ ਰਾਹ 'ਚੋਂ ਰੋੜੇ ਹੋ ਰੋੜੇ, ਜਿਨ੍ਹਾਂ ਨੂੰ ਅੱਜ ਰਾਹ 'ਚੋਂ ਹਟਾਉਣਾ ਜ਼ਰੂਰੀ ਹੋ ਗਿਆ ਹੈ।
ਕੀ ਬਾਰਾਂ ਬਾਰਾਂ ਘੰਟੇ ਕੰਮ ਕਰਨ ਵਾਲਾ, ਦੇਸ਼ ਦੀ ਹਰ ਸ਼ੈ ਪੈਦਾ ਕਰਨ ਵਾਲਾ ਮੁਫਤਖੋਰ ਹੈ? ਤੁਹਾਡੇ ਬਦਨ ਤੇ ਜੋ ਰੇਸ਼ਮੀ ਕੱਪੜੇ ਤੇ ਬੈਠਣ ਲਈ ਆਰਾਮਦਾਇਕ ਕੁਰਸੀਆਂ ਨੇ, ਜਿਹਦੀ ਮਿਹਨਤ ਨਾਲ ਬਣੀਆਂ ਨੇ, ਕੀ ਉਹ ਮੁਫਤਖੋਰ ਹੈ?
ਉਹ ਬਹੁਤੀ ਬਕਵਾਸ ਨਾ ਕਰ, ਤੈਨੂੰ ਇੱਕ ਵਾਰੀ ਸਮਝਾਤਾ ਨਾ, ਇਹ ਫੀਸਾਂ ਮੈਂ ਨਹੀਂ ਵਧਾਈਆਂ। ਉੱਤੋਂ ਫਰਮਾਨ ਆਇਆ ਹੈ ਵੀ ਹੁਣ ਸਰਕਾਰ ਫੰਡ ਨਹੀਂ ਦੇਗੀ, ਬੱਚਿਆਂ ਦੀ ਫੀਸਾਂ ਵਧਾਓ ਉੱਤੋਂ।
ਓਏ ਉੱਤੋਂ ਕਿੱਥੋਂ? ਬਚਪਨ ਤੋਂ ਇਹ ਸ਼ਬਦ ਸੁਣਦਾ ਸੁਣਦਾ ਅੱਕ ਗਿਆ। ਨਫ਼ਰਤ ਆ ਮੈਨੂੰ ਇਸ ਉੱਤੋਂ ਸ਼ਬਦ ਨਾਲ। ਪਹਿਲਾਂ ਮਾਸਟਰ ਕਹਿੰਦਾ ਉੱਤੋਂ ਫਰਮਾਨ ਆਇਆ ਕਿ ਅੱਜ ਤੋਂ ਕੱਕਾ ਕਬੂਤਰ ਨਹੀਂ, ਕੱਕਾ ਕਮਲ ਹੋਊਗਾ। ਡੀ ਐਸ ਡਬਲਿਊ ਕਹਿੰਦਾ ਉੱਤੋਂ ਫਰਮਾਨ ਆਇਆ ਕਿ ਮੈਨੂੰ ਲੋੜਵੰਦ ਨੂੰ ਹੋਸਟਲ ਨਾ ਦੇ ਕੇ ਉਸ ਮੰਤਰੀ ਦੇ ਮੁੰਡੇ ਨੂੰ ਹੋਸਟਲ ਦਿੱਤਾ ਜਾਵੇ। ਪ੍ਰੋਫੈਸਰ ਕਹਿੰਦੇ ਉੱਤੋਂ ਗੋਹੇ ਤੇ ਖੋਜ ਕਰਾਉਣ ਦਾ ਫਰਮਾਨ ਆਇਆ, ਤੇ ਹੁਣ ਤੁਸੀਂ ਕਹਿ ਰਹੇ ਹੋ ਕਿ ਉੱਤੋਂ ਫੀਸਾਂ ਵਧਾਉਣ ਦਾ ਫਰਮਾਨ ਆਇਆ। ਵਿਦਿਆਰਥੀਆਂ ਦੀ ਇੰਨੀ ਨੰਗੀ ਲੁੱਟ ਕਰਨ ਵਾਲਾ ਆਖਿਰ ਇਹ ਉੱਤੇ ਬੈਠਾ ਹੈ ਕੌਣ?
ਉੱਤੇ ਕਮਲ, ਥੱਲੇ ਕਮਲ, ਅਗਲ ਬਗਲ ਕਮਲ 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 ਦਾ ਹੈ ਰੂਪ ਨਿਰਾਲਾ, ਕਮਲ ਦਾ ਹੈ ਕੁੱਲ ਪਸਾਰਾ। ਕਾਲਜ, ਸੰਸਦ ਅਤੇ ਅਦਾਲਤ ਮੰਨਦੇ ਕਮਲ ਦਾ ਹਰ ਫਰਮਾਨ। ਅਸੀਂ ਹਾਂ ਰਾਸ਼ਟਰ ਦੇ ਨਿਰਮਾਤਾ, ਅਸੀਂ ਕਮਲ ਦੀ ਹਾਂ ਸੰਤਾਨ, ਅਸੀਂ ਕਮਲ ਦੀ ਹਾਂ ਸੰਤਾਨ, ਅਸੀਂ ਕਮਲ ਦੀ ਹਾਂ ਸੰਤਾਨ।
ਇੱਥੇ ਹਰ ਅਧਿਕਾਰੀ ਦੀ ਕੁਰਸੀ ਥੱਲੇ ਇੱਕ ਕਮਲ ਦਾ ਫੁੱਲ ਉੱਗਿਆ ਹੋਇਆ। ਹਾਂ, ਕਮਲ ਦਾ ਫੁੱਲ। ਤਾਜੁਬ ਦੀ ਗੱਲ ਹੈ ਨਾ ਕਿ ਵੈਸੇ ਤਾਂ ਕਮਲ ਦਾ ਫੁੱਲ ਪਾਣੀ ਵਿੱਚ ਉੱਗਦਾ, ਪਰ ਕਮਲ ਦੇ ਫੁੱਲ ਦੀ ਇੱਕ ਭਗਵੀਂ ਕਿਸਮ ਭਾਰਤ ਵਿੱਚ ਅਧਿਕਾਰੀਆਂ ਦੀਆਂ ਕੁਰਸੀਆਂ ਹੇਠਾਂ ਉੱਗਦੀ ਹੈ, ਤੇ ਜਿਸ ਨੂੰ ਖਾਦ ਪਾਣੀ ਪਾਉਣ ਵਾਲਾ ਹੀ ਉਸ ਕੁਰਸੀ ਤੇ ਬੈਠ ਸਕਦਾ। ਤੇ ਅੱਜ ਇਹਨਾਂ ਕਮਲ ਦੇ ਸਾਰੇ ਨੌਕਰਾਂ ਦਾ ਜ਼ੋਰ ਲੱਗਿਆ ਹੋਇਆ ਹੈ ਕਿ ਮੈਂ ਨਾ ਪੜ੍ਹਾਂ, ਤੇ ਜੇ ਪੜ੍ਹਾਂ ਤਾਂ ਮੇਰੇ ਮੂੰਹੋਂ ਸਿਰਫ ਤੇ ਸਿਰਫ ਇਹੀ ਨਿਕਲੇ ਕਿ ਕੱਕਾ ਕਮਲ ਹੁੰਦਾ, ਕਿ ਕੱਕਾ ਕਮਲ ਹੁੰਦਾ।
ਨਾ ਉਮੀਦੀ ਦੀ ਹਰ ਰਾਤ ਇੱਕ ਨਵੀਂ ਸਵੇਰ ਦੀ ਪੈੜ ਵਿੱਚ ਡੁੱਬ ਜਾਂਦੀ ਹੈ।
ਹਰ ਹਨੇਰੇ ਨੂੰ ਆਪਣਾ ਚਾਨਣ ਚੁਣਨਾ ਪੈਂਦਾ ਹੈ।
ਪੜ੍ਹਾਈ ਦਾ ਅਰਥ ਇਹ ਨਹੀਂ ਕਿ ਦਬ ਦਬ ਕੇ ਜਿਉਂ ਜਾਓ, ਜ਼ਬਰ ਝੱਲੀ ਚੱਲੋ।
ਤਾਂ ਫਿਰ ਕੀ ਹੈ ਪੜ੍ਹਾਈ ਦਾ?
ਪੜ੍ਹਾਈ ਦਾ ਅਰਥ ਹੈ ਆਜ਼ਾਦੀ ਦਾ ਸੁਨਹਿਰੀ ਰਾਹ। ਪੜ੍ਹਾਈ ਦਾ ਅਰਥ ਹੈ
ਲੜੋ ਪੜ੍ਹਾਈ ਕਰਨੇ ਕੋ, ਪੜ੍ਹੋ ਸਮਾਜ ਬਦਲਨੇ ਕੋ।
ਸੰਘਰਸ਼ਾਂ ਬਿਨਾਂ ਗੁਜ਼ਾਰਾ ਨਹੀਂ, ਜਥੇਬੰਦੀ ਬਿਨਾਂ ਸਹਾਰਾ ਨਹੀਂ।
ਅੱਜ ਸਾਡੇ ਕੋਲ ਜਿਹੜਾ ਪੜ੍ਹਨ ਦਾ ਅਧਿਕਾਰ ਹੈ, ਇਹ ਲਿਆ ਵੀ ਸੰਘਰਸ਼ਾਂ ਨਾਲ ਹੈ ਤੇ ਇਹਨੂੰ ਬਚਾਇਆ ਵੀ ਸੰਘਰਸ਼ਾਂ ਨਾਲ ਜਾ ਸਕਦਾ ਹੈ।
ਤਾਂ ਚਲੋ ਫਿਰ ਵਧੀਆ ਫੀਸਾਂ ਦਾ ਹਿਸਾਬ ਮੰਗਿਆ ਜਾਵੇ। ਵਧੀਆ ਫੀਸਾਂ ਵਾਪਸ ਲਓ,
ਵਾਪਸ ਲਓ ਫੀਸ ਵੀ ਲਾਠੀ ਚਾਰਜ
ਵਧੀਆ ਫੀਸਾਂ ਵਾਪਸ ਲਓ, ਵਧੀਆ ਫੀਸਾਂ।
ਵਾਪਸ ਲਓ, ਵਾਪਸ ਲਓ।
ਇੱਕ ਐਫੀਡੇਵਿਟ ਹੈ। ਇਸ ਐਫੀਡੇਵਿਟ ਤੇ ਜੇ ਤੁਸੀਂ ਇਸ ਯੂਨੀਵਰਸਿਟੀ 'ਚ ਰਹਿਣਾ ਹੈ ਤਾਂ ਸਾਈਨ ਕਰਨੇ ਪੈਣਗੇ। ਸਾਈਨ ਕਰੋ ਕਿ ਤੁਸੀਂ ਸਾਡੇ ਵੱਲੋਂ ਮਿੱਥੇ ਗਏ ਸਮੇਂ ਤੇ, ਸਾਡੇ ਵੱਲੋਂ ਮਿੱਥੀ ਗਈ ਥਾਂ ਤੇ, ਤੇ ਸਭ ਤੋਂ ਜ਼ਰੂਰੀ ਸਾਡੇ ਵੱਲੋਂ ਮਿੱਥੀਆਂ ਗਈਆਂ ਮੰਗਾਂ ਤੇ ਧਰਨੇ ਲਾਓਗੇ।
ਇਹੋ ਜਿਹੇ ਧਰਨੇ ਤੁਹਾਡੀ ਪਾਲਤੂ ਜਥੇਬੰਦੀ ਲਾਉਂਦੀ ਹੋਊ। ਅਸੀਂ ਤੁਹਾਡਾ ਕਮਲ ਦਾ ਫੁੱਲ ਆਪਦੀਆਂ ਜੇਬਾਂ ਵਿੱਚ ਹਰਗਿਜ਼ ਨਹੀਂ ਟੰਗਣ ਲੱਗੇ।
I, on behalf of High Court, declare that right to education and right to protest cannot go hand in hand.
Is right to protest not a necessary medium to establish right to education? ਕਹਿੰਦੇ ਤੁਸੀਂ ਨਜਾਇਜ਼ ਮੰਗਾਂ ਤੇ ਧਰਨੇ ਲਾਉਂਦੇ ਹੋ। ਜਦੋਂ ਬੇਤਹਾਸ਼ਾ ਫੀਸਾਂ 'ਚ ਵਾਧਾ ਹੋਵੇ, ਬੋਲਣ ਦੇ ਉੱਤੇ ਮੂੰਹਾਂ ਦੇ ਉੱਤੇ ਜਿੰਦੇ ਲਾਏ ਜਾ ਰਹੇ ਹੋਣ, ਚਾਰੇ ਓਰ ਧੱਕੇਸ਼ਾਹੀ ਦਾ ਇੱਕ ਮੰਜ਼ਰ ਹੋਵੇ, ਤਾਂ ਵਿਰੋਧ ਕਰਨਾ ਤੁਹਾਡਾ ਅਧਿਕਾਰ ਹੀ ਨਹੀਂ, ਤੁਹਾਡਾ ਫਰਜ਼ ਬਣ ਜਾਂਦਾ। ਹਾਂ, ਪੜ੍ਹ ਰਹੇ ਹਾਂ ਤਾਂ ਸੰਘਰਸ਼ਾਂ ਦੀ ਬਦੌਲਤ, ਤੇ ਜੇ ਅੱਗੇ ਪੜ੍ਹਾਂਗੇ ਤਾਂ ਸੰਘਰਸ਼ਾਂ ਦੀ ਬਦੌਲਤ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਸ਼ਾਇਦ ਨਾਟਕ ਦਾ ਅੰਤ ਕੀ ਹੋਵੇਗਾ। ਸੋਚੋ ਦੋਸਤੋ, ਖੂਬ ਮਨ ਲਗਾ ਕੇ ਸੋਚੋ, ਕਿਉਂਕਿ ਜੇ ਤੁਸੀਂ ਸੋਚੋਗੇ ਤਾਂ ਤੁਸੀਂ ਹੀ ਇਹਦਾ ਅੰਤ ਤੈਅ ਕਰਨਾ। ਮੈਂ ਤਾਂ ਬਸ ਤੁਹਾਨੂੰ ਇੱਕ ਇਸ਼ਾਰਾ ਮਾਤਰ ਦੇ ਸਕਦਾ। ਕਿਸੇ ਨੇ ਕਿਹਾ ਸੀ ਕਿ ਇਨਕਲਾਬ ਦੀ ਤਲਵਾਰ ਵਿਚਾਰਾਂ ਦੀ ਸਾਹਣ ਤੇ ਤੇਜ਼ ਹੁੰਦੀ ਹੈ।
ਹੁਣ ਇਦੋਂ ਅੱਗੇ ਤੁਸੀਂ ਤੈਅ ਕਰਨਾ ਹੈ ਕਿ ਇਸ ਦਾ ਅੰਤ ਕੀ ਹੋਵੇਗਾ ਜੀ। ਮੈਂ ਤੁਹਾਨੂੰ ਸਿਰਫ ਇੱਥੋਂ ਤੱਕ ਛੱਡਦਾ। ਇਨਕਲਾਬ ਜ਼ਿੰਦਾਬਾਦ!
ਜ਼ਿੰਦਾਬਾਦ, ਜ਼ਿੰਦਾਬਾਦ!
ਇਨਕਲਾਬ ਜ਼ਿੰਦਾਬਾਦ!
ਜ਼ਿੰਦਾਬਾਦ, ਜ਼ਿੰਦਾਬਾਦ!
ਇਨਕਲਾਬ ਜ਼ਿੰਦਾਬਾਦ!
ਜ਼ਿੰਦਾਬਾਦ, ਜ਼ਿੰਦਾਬਾਦ!
ਧੰਨਵਾਦ।